ਸੋ ਨਿਹਾਲ।
ਜਿਹੜੇ ਕੱਟੜ ਕਾਂਗਰਸ ਦੀ ਜਾਂ ਅਕਾਲੀ ਦਲ ਵਾਲੇ ਸੀ, ਵੀਰ ਜੀ, ਸਾਨੂੰ ਤਾਂ ਤੁਹਾਡੀ ਪਾਰਟੀ 'ਚ ਹੀ ਲਾ ਲਓ, ਯਾਨੀ ਕਿ ਉਹਨਾਂ ਦਾ ਵਰਜਨ ਸੀ।
ਇਹ ਅੱਜ ਤੋਂ ਹੀ ਫਰਕ ਹੈ। ਅੱਜ ਦਿੱਲੀ ਦਾ ਬੜਾ ਪੰਜਾਬ ਜ਼ਿਆਦਾ।
ਮੈਮ, ਅੱਜ ਰੁਝਾਨ ਆ ਰਿਹਾ ਹੈਗਾ, ਲਗਾਤਾਰ ਬੀਜੇਪੀ ਦੀ ਲੀਡ ਵੱਧ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਰੁਝਾਨ ਨੂੰ ਜਿਹੜਾ?
ਬਹੁਤ ਖੁਸ਼ੀ ਹੋ ਰਹੀ ਹੈ ਔਰ ਇੱਕ ਵਾਰੀ ਫੇਰ ਇਹ ਸਾਬਤ ਹੋ ਰਿਹਾ ਹੈ ਕਿ ਜੋ ਕੰਮ ਬੀਜੇਪੀ ਨੇ ਕੀਤੇ ਨੇ, ਉਹਨਾਂ ਦਾ ਮੁੱਲ ਪੈ ਰਿਹਾ। ਜੋ ਫੋਕੇ ਪ੍ਰੋਮਿਸ ਜੋ ਇਹਨਾਂ ਨੇ ਆਪ ਵਾਲਿਆਂ ਨੇ, ਤਿੰਨ ਵਾਰੀ ਇਹਨਾਂ ਨੂੰ ਵਾਰੀ ਮਿਲੀ, ਉਹੀ ਗੱਲਾਂ ਦੁਹਰਾ ਦੁਹਰਾ ਕੇ ਉਹਨਾਂ ਨੂੰ ਪੂਰੀਆਂ ਨਹੀਂ ਕਰ ਸਕੇ, ਤਾਂ ਲੋਕਾਂ ਨੇ ਇਹ ਡਿਸੀਜਨ ਲਿੱਤਾ ਹੈ। ਮੈਂ ਇਹਨਾਂ ਦੀ ਇਹਨਾਂ ਨੂੰ ਧੰਨਵਾਦ ਕਰਦੀ ਹਾਂ, ਵਧਾਈ ਦਿੰਦੀ ਹਾਂ ਕਿ ਬੀਜੇਪੀ ਨੂੰ ਲੱਗ ਰਿਹਾ ਹੈ। ਹੁਣ ਫਾਈਨਲ ਤਾਂ ਡਿਕਲੇਅਰ ਹੋਊਗਾ, ਪਰ ਜਿਹੜੀ ਲੀਡ ਚੱਲ ਰਹੀ ਹੈ, ਪੂਰੀ ਉਮੀਦ ਹੈ ਕਿ ਬੀਜੇਪੀ ਦੀ ਸਰਕਾਰ ਬਣੂ।
ਪੰਜਾਬ ਤੇ ਕਿੰਨਾ ਕੁ ਅਸਰ ਦੇਖਦੇ ਹੋ ਜੀ ਇਸ ਦਾ, ਜਿੱਤ ਦਾ?
ਬਹੁਤ ਅਸਰ ਪਊਗਾ। ਉਹੀ ਝੂਠੀਆਂ ਗੱਲਾਂ ਇੱਥੇ ਕਰ ਰਹੇ ਨੇ। ਸਾਰਾ ਪੰਜਾਬ ਲੁੱਟ-ਲੁੱਟ ਕੇ ਤਾਂ ਪੈਸਾ ਅ, ਦਿੱਲੀ 'ਚ ਖਰਚ ਲਿਆ, ਆਪਣੀ ਪਾਰਟੀ ਤੇ ਖਰਚ ਲਿਆ। ਇਸ ਤੇ ਵੀ ਰੋਕ ਪਏ, ਸ- ਪੰਜਾਬ ਨੂੰ ਵੀ ਥੋੜੀ ਜਿਹੀ ਸਾਹ ਮਿਲੇ ਪੰਜਾਬ ਨੂੰ।
ਸੋ ਕਿਸ ਤਰ੍ਹਾਂ ਦੇਖਦੇ ਹੋ, ਅਰਵਿੰਦ ਕੇਜਰੀਵਾਲ ਹੈ, ਅ, ਉਹਨਾਂ ਦਾ ਵੀ ਫਸਵਾਂ ਫਸਵਾਂ ਮੁਕਾਬਲਾ ਹੈ, ਕਦੇ ਅਪ ਕਦੇ ਡਾਊਨ, ਮਤਲਬ ਕਿ ਉਹਨਾਂ ਦੀ ਉਹਨਾਂ ਦੀ ਵੀ ਜਿਹੜੀ ਹੈਗੀ ਆ ਅ, ਕਾਫੀ down।
ਦੇਖੋ, ਅ, ਉਹ ਸਭ ਤੋਂ ਵੱਡਾ ਸਬੂਤ ਹੋਊਗਾ ਕਿ ਲੋਕ ਕੀ ਚਾਹੁੰਦੇ ਨੇ, ਕਿਉਂਕਿ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਵੱ- ਵੱਡਾ ਹੁੰਦਾ ਹੈ। ਆਪਣੇ ਵੱਲੋਂ ਬੰਦਾ ਜੋ ਮਰਜ਼ੀ ਕਹੇ ਕਰੇ, ਪਰ ਅਸਲੀ ਜਿਹੜੀ ਰਿਪੋਰਟ ਹੁੰਦੀ ਹੈ, ਉਹ ਜਿਸ ਤਰ੍ਹਾਂ ਲੋਕ ਤੁਹਾਨੂੰ ਵੋਟ ਕਰਕੇ ਦਿੰਦੇ ਨੇ।
ਮੈਮ, ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਚ ਆ ਰਿਹਾ ਕਿ ਕੋਈ ਸਿੱਖ ਚਿਹਰਾ ਸੀਐਮ ਦੇ ਲਈ ਬੀਜੇਪੀ ਤੋਂ ਆਉਣਾ ਚਾਹੀਦਾ ਹੈਗਾ, ਇਸ ਦੇ ਬਾਰੇ ਚ ਕੀ ਕਹਿਣਾ ਚਾਹੋਗੇ?
ਚਲੋ, ਇੱਕ ਸਿੱਖ ਦੇ ਨਾਤੇ ਤਾਂ ਮੈਂ ਜ਼ਰੂਰ ਉਹ ਗੱਲ ਸਪੋਰਟ ਕਰਦੀ ਹਾਂ, ਪਰ ਅ, ਬਾਕੀ ਬੀਜੇਪੀ ਹਾਈ ਕਮਾਂਡ ਦੇ ਉੱਤੇ ਹੈ ਔਰ ਜੋ ਉਹਨਾਂ ਦੇ ਵਿਧਾਇਕ ਉੱਥੇ ਹੋਣਗੇ, ਉਹਨਾਂ ਦੇ ਉੱਤੇ ਹੋਊਗਾ ਕਿ ਕਿਸ ਨੂੰ ਚੂਜ਼ ਕਰਨਗੇ।
ਪ੍ਰਦੇਸ਼ ਕਾਰਜਕਾਰਨੀ ਮੈਂਬਰ ਬੀਜੇਪੀ ਪੰਜਾਬ। ਅੱਜ ਜੋ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਪ੍ਰਚੰਡ ਬਹੁਮਤ ਮਿਲਿਆ, ਮੈਂ ਸਾਰੇ ਦਿੱਲੀ ਵਾਸੀਆਂ ਨੂੰ ਵੀ, ਹਿੰਦੁਸਤਾਨ ਵਾਸੀਆਂ ਨੂੰ ਤੇ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਤੇ ਵਧਾਈ ਦਿੰਦਾ ਵੀ ਜੋ ਕੇਜਰੀਵਾਲ ਦਾ ਝੂਠ ਹੈ, ਜੋ ਕੁਸ਼ਾਸਨ ਹੈ, ਜੋ ਇਹਨਾਂ ਦਾ ਅ, ਗਲਤ ਅ, ਕਹਿਣਾ ਵੀ ਇੱਦਾਂ ਕਰਕੇ ਵੀ ਮੈਂ ਦਿੱਲੀ ਨੂੰ ਚਮਕਾਤਾ, ਦਿੱਲੀ ਮਾਡਲ ਦੇਖੋ, ਉਹ ਮਸ਼ਹੂਰੀਆਂ ਕਰਕੇ ਯਾਨੀ ਕਿ ਝੂਠ ਦਾ ਪ੍ਰਚਾਰ ਕਰਦੇ ਸੀ, ਅੱਜ ਉਹਦਾ ਪਰਦਾਫਾਸ਼ ਹੋਇਆ ਹੈ। ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਕੰਮ ਕਰਕੇ ਦਿਖਾਇਆ ਹੈ, ਤੇ ਉਹਨਾਂ ਦੀਆਂ ਨੀਤੀਆਂ ਨੂੰ ਮੋਹਰ ਲਾਈ ਹੈ। ਅੱਜ ਸਾਡੇ ਸਾਰੇ ਵਰਕਰ ਇੱਥੇ ਪਹੁੰਚੇ ਹੈ ਤੇ ਖੁਸ਼ੀ ਮਨਾ ਰਹੇ ਹੈ ਇਸ ਚੀਜ਼ ਦੀ। ਉਹ ਦਿਨ ਦੂਰ ਨਹੀਂ ਹੈ ਵੀ ਪੰਜਾਬ ਦੇ ਵਿੱਚ ਵੀ ਜਿਹੜੇ ਇਹਨਾਂ ਦਾ ਝੂਠ ਦਾ ਪਰਦਾ ਫਾਸ਼ ਹੋਊਗਾ ਤੇ ਪੰਜਾਬ ਦੇ ਵਿੱਚੋਂ ਵੀ ਇਹ ਮੇਰੇ ਖਿਆਲ 'ਚ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਸਾਡੇ ਪੰਜਾਬੀ ਜਿਹੜੇ ਇਹਨਾਂ ਦਾ ਭੋਗ ਪਾ ਦੇਣਗੇ, ਕਿਉਂਕਿ ਪਤਾ ਹੀ ਹੈ ਵੀ ਤਿੰਨ ਸਾਲ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਸਿਰਫ ਪੰਜਾਹ ਪੰਜਾਹ ਮੀਟਰ ਦੇ ਉੱਤੇ ਇਹਨਾਂ ਦੀਆਂ ਮਸ਼ਹੂਰੀਆਂ ਹੈ, ਜਿਹੜੀਆਂ ਝੂਠ ਦਾ ਪਲਿੰਦਾ ਹੈ, ਤੇ ਉਸ ਤੋਂ ਦੁਖੀ ਹੋ ਕੇ ਜਿਹੜਾ ਹੈਗਾ ਅ, ਦਿੱਲੀ ਦੀ ਜਨਤਾ ਨੇ ਉਹਦਾ ਤਾਜ ਖੋਇਆ। ਜਿੱਥੇ ਖੂਬਸੂਰਤੀ ਹੈ ਤੇ ਪੰਜਾਬ ਵੀ ਕੋਈ ਦੂਰ ਨਹੀਂ ਹੈ ਵੀ ਜਿਹੜਾ ਸਿਸਟਮ ਜਿਹੜਾ ਹੈਗਾ ਪਾਰਟੀ ਦਾ ਬਣੂਗਾ। ਇਹ ਜਿਹੜਾ ਹੁਣ ਆਪਣੇ ਸੰਗਠਨ ਪਰਵ ਦੇ ਵਿੱਚ ਜਿਹੜੇ ਆਪਣੇ
ਹੈ ਕਿ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਨੇ ਕੇਜਰੀਵਾਲ ਨੂੰ ਲਗਭਗ ਪੰਜਾਬੀ ਚ ਕਹਿ ਦਈਏ ਵੀ ਬੁਰੀ ਤਰ੍ਹਾਂ ਨਾਲ ਹਰਾਇਆ, ਜਿਹਦਾ ਸ਼੍ਰੇਅ ਸਾਰੇ ਭਾਰਤ ਵਾਸੀਆਂ ਨੂੰ ਜਾਂਦਾ, ਜਿਨ੍ਹਾਂ ਦੇ ਸੈਂਟੀਮੈਂਟਸ ਦਿੱਲੀ ਵਾਲਿਆਂ ਦੇ ਨਾਲ ਦੀ, ਦਿੱਲੀ ਵਾਸੀਆਂ ਦੇ ਨਾਲ ਸੀ। ਕੇਜਰੀਵਾਲ ਦੀ ਦਸ ਸਾਲ ਦੀ ਝੂਠ ਦੀ ਗੱਲਬਾਤ ਜਿਹੜੀ ਭਾਈ ਸਾਹਿਬ ਨੇ, ਸਰਜੀਵਨ ਜੀ ਨੇ ਦੱਸੀ ਆ, ਉਹ ਬਿਲਕੁਲ ਸਹੀ ਹੈ। ਬੱਚੇ ਬੱਚੇ ਦੀ ਜ਼ੁਬਾਨ ਤੇ ਆ ਰਿਹਾ ਸੀ ਵੀ ਇਹ ਦਸ ਸਾਲ ਦਾ ਝੂਠ ਬੋਲ ਬੋਲ ਕੇ ਦਿੱਲੀ ਨੂੰ ਲੁੱਟਣ ਲੱਗਿਆ ਹੋਇਆ ਸੀ। ਜਿਹੜਾ ਕਿ ਪਹਿਲਾਂ ਕਹਿੰਦਾ ਸੀ ਅਸੀਂ ਵੈਗਨਾਰ ਕਾਰ 'ਚ ਫਿਰਾਂਗੇ, ਅੱਜ ਉਹ ਪੌਣੇ ਤਿੰਨ ਤਿੰਨ ਚਾਰ ਚਾਰ ਕਰੋੜ ਰੁਪਏ ਦੀਆਂ ਕਾਰਾਂ ਲਈ ਫਿਰਦਾ ਪਰਸਨਲ। ਪੰਤਾਲੀ ਚਾਲੀ ਕਰੋੜ ਰੁਪਏ ਬੰਗਲੇ ਤੇ ਲਾਤਾ। ਜਿਹੜੇ ਟਾਇਲਟ ਦੇ ਪੋਟ ਨੇ, ਉਹ ਵੀ ਉਹਨਾਂ ਦੇ ਚਾਲੀ ਚਾਲੀ ਲੱਖ ਦੇ ਨੇ, ਜਦ ਕਿ ਪੁਰਾਣੇ ਟਾਈਮ 'ਚ ਲੋਕ ਇੱਟਾਂ ਤੇ ਬੈਠ ਕੇ ਹੀ ਕੰਮ ਕਰ ਲੈਂਦੇ ਸੀ ਆਪਣਾ। ਪੰਜਾਬ ਦੇ ਆਗੂ ਜਿਹੜੇ ਗਏ ਸੀ, ਉਹਨਾਂ ਨੂੰ ਪਤਾ ਲੱਗ ਗਿਆ, ਮੇਰਾ ਖਿਆਲ ਆ ਕੇ ਉਹ ਬੀਜੇਪੀ ਦੇ ਨਾਲ ਹੀ ਲੱਗ ਜਾਣਗੇ ਉੱਥੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਉੱਥੇ ਕੁਛ ਨਹੀਂ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਨੇ ਆਪਣਾ ਡੰਕਾ ਵਜਾਉਣਾ ਹੈ। ਦੋ ਸਾਲ 'ਚ ਅਸੀਂ ਸਾਰੇ ਵਰਕਰ ਮਿਲ ਕੇ ਇੰਨੀ ਕੁ ਮਿਹਨਤ ਕਰਨੀ ਹੈ ਕਿ ਬੀਜੇਪੀ ਜਿਸ ਤਰ੍ਹਾਂ ਦਿੱਲੀ 'ਚ ਬੀਜੇਪੀ ਪ੍ਰਚੰਡ ਜਿੱਤ ਲਈ ਹੈ ਜਿਵੇਂ, ਉਵੇਂ ਹੀ ਅਸੀਂ ਪੰਜਾਬ 'ਚ ਜਿੱਤਾਂਗੇ।
ਭਾਰਤੀ ਜਿੰਦਾਬਾਦ, ਭਾਰਤ ਮਾਤਾ ਕੀ
ਬੋਲੇ ਸੋ ਨਿਹਾਲ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤ ਮਾਤਾ ਕੀ ਜੈ।
ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਅੱਜ ਨੇਕੀ ਦੀ ਜਿੱਤ ਹੋਈ ਹੈ ਤੇ ਬੁਰਾਈ ਦਾ ਅੰਤ ਹੋਇਆ ਹੈ। ਜਿਹੜੀ ਚੁਟਕਲਿਆਂ ਵਾਲੀ ਸਰਕਾਰ ਸੀ, ਨੌਟੰਕਬਾਜ਼ਾਂ ਦੀ ਜਿਹੜੀ ਸਰਕਾਰ ਸੀ, ਉਹਦਾ ਅੰਤ ਹੋ ਗਿਆ ਤੇ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੁਣ ਪੱਚੀ ਸਾਲ ਰਾਜ ਕਰੂਗੀ। ਤੁਸੀਂ ਇਤਿਹਾਸ ਦੇਖ ਲਓ ਭਾਰਤੀ ਜਨਤਾ ਪਾਰਟੀ ਦਾ, ਜਿਸ ਵੀ ਸੂਬੇ ਵਿੱਚ ਆਉਂਦੀ ਹੈ ਲਗਾਤਾਰ ਰਾਜ ਕਰਦੀ ਹੈ, ਕਿਉਂਕਿ ਉਹ ਲੋਕਾਂ ਨਾਲ ਚੋਣਾਂ ਦੇ ਵਿੱਚ ਜੋ ਵਾਅਦੇ ਕਰਦੀ ਹੈ, ਉਹ ਉਹਨਾਂ ਵਾਅਦਿਆਂ ਨੂੰ ਪੂਰਾ ਕਰਦੀ ਹੈ।
ਭਾਰਤ ਨਰਿੰਦਰ ਭਾਈ ਮੋਦੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਆ ਰੀਨਾ ਵਾਲਾ ਵੀ ਲੈ ਲਓ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਨੇ ਪੰਜਾਬ ਦੇ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਨੇ ਉਹੀ ਦਿੱਲੀ ਵਾਲਾ ਫਾਰਮੂਲਾ ਹੀ ਵਰਤਿਆ ਸੀਗਾ। ਤਿੰਨ ਸਾਲ ਹੋ ਗਏ ਇੱਥੇ ਅਸੀਂ ਹਜ਼ਾਰ ਰੁਪਏ ਦੇਵਾਂਗੇ ਮਹਿਲਾਵਾਂ ਨੂੰ, ਉਹਦਾ ਪਰਦਾ ਫਾਸ਼ ਹੋ ਗਿਆ। ਇਹ ਸਰਕਾਰ ਪਹਿਲਾਂ ਵੀ ਫੇਲ ਸੀ, ਅੱਜ ਵੀ ਫੇਲ ਹੈ। ਔਰ ਪੰਜਾਬ ਦੇ ਲੋਕ ਨਾ ਹੁਣ ਬਿਲਕੁਲ ਮਨ ਬਣਾ ਕੇ ਬੈਠੇ ਨੇ ਵੀ ਇੱਕ ਵਾਰੀ ਪ- ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ, ਪੰਜਾਬ ਦੀ ਡਿਵੈਲਪਮੈਂਟ ਲਈ ਭਾਰਤੀ ਜਨਤਾ ਪਾਰਟੀ ਦਾ ਆਉਣਾ ਜ਼ਰੂਰੀ ਹੈ।
ਫਿਰ ਉਹ ਕੰਮ ਦੇ ਦਮ ਤੇ, ਆਪਣੇ ਆਪਣੇ ਕੰਮ ਦੇ ਦਮ ਤੇ ਫਿਰ ਉਹ ਲੋਕ ਉਹਨਾਂ ਨੂੰ ਕਿਤੇ ਜਾਣ ਨਹੀਂ ਦਿੰਦੇ। ਹੁਣ ਦੇਖਣਾ ਦਿੱਲੀ ਤੁਹਾਨੂੰ ਇੱਕ ਬਹੁਤ ਬੜੀ, ਜਿਵੇਂ ਦੇਸ਼ ਦਾ ਇਸ ਟਾਈਮ ਵਿਕਾਸ ਹੋਇਆ, ਪੂਰੇ ਦਿੱਲੀ ਦਾ ਵਿਕਾਸ ਹੋਊਗਾ, ਇਹ ਮੋਦੀ ਜੀ ਨੇ ਪ੍ਰਣ ਕੀਤਾ। ਤੇ ਜਿਹੜੀ ਕੇਜਰੀਵਾਲ ਜੀ ਦੀ ਹਾਰ ਹੋਈ ਹੈ, ਇਹ ਝੂਠ ਦੀ ਬਹੁਤ ਬੜੀ ਹਾਰ ਹੋਈ ਹੈ। ਝੂਠ ਜ਼ਿਆਦਾ ਨਹੀਂ ਚੱਲਦਾ ਹੁੰਦਾ, ਪੈਰ ਛੋਟੇ ਹੁੰਦੇ ਨੇ। ਤੇ ਮੇਰੇ ਖਿਆਲ ਦੇ ਵਿੱਚ ਜਿਹੜੀ ਹਾਰ ਹੈ, ਇਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣੀ, ਪੰਜਾਬ 'ਚ ਵੀ ਬਰਦਾਸ਼ਤ ਨਹੀਂ ਹੋਣੀ। ਭਾਰਤੀ ਜਨਤਾ ਪਾਰਟੀ ਦਾ ਝੰਡਾ ਪੰਜਾਬ 'ਚ ਬੁਲੰਦ ਹੋਊਗਾ। ਇੰਨਾ ਹੀ ਕਹਿੰਦਾ ਹੋਇਆ, ਜੈ ਭਾਰਤ, ਜੈ ਸ਼੍ਰੀ ਰਾਮ।
ਆ ਜਾਓ ਯਾਰ, ਉਹ ਇੱਧਰ ਆਓ। ਆ ਕਰੀਆਂ ਆਜੋ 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 ਜਗਦੀਪ, ਆਜੋ। ਮਾੜਿਆ ਖੋਲ ਕੇ ਤੁਸੀਂ ਲਓ ਮਹਾਰਾਜ ਤੁਸੀਂ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ।
ਜਿੱਤ ਪ੍ਰਾਪਤ ਹੋਈ ਹੈ ਬੀਜੇਪੀ ਨੂੰ ਔਰ ਇਹੀ ਹਾਲ ਜਿਹੜਾ ਹੈ ਆਉਣ ਵਾਲੀਆਂ ਚੋਣਾਂ 'ਚ ਦੋ ਹਜ਼ਾਰ ਸਤਾਈ 'ਚ ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਫਤਵਾ ਦੇਣਾ ਹੈ ਔਰ ਬਹੁਤ ਵੱਡੀ ਤਰੱਕੀ ਹੋਣੀ ਹੈ। ਜਿਹੜਾ ਇਹਨਾਂ ਨੇ ਕਰਜ਼ਾ ਚਾੜ੍ਹਿਆ, ਜਿੰਨਾ ਪਿਛਲੀਆਂ ਸਰਕਾਰਾਂ ਨੇ ਚਾੜ੍ਹਿਆ ਸੀ ਸੱਤਰ ਸਾਲਾਂ 'ਚ, ਉਦੋਂ ਡਬਲ ਇਹਨਾਂ ਨੇ ਦੋ ਸਾਲ 'ਚ ਕਰਤਾ। ਔਰ ਝੂਠੇ ਵਾਅਦੇ, ਮਸ਼ਹੂਰੀਆਂ ਤੇ ਲੋਕਾਂ ਨੂੰ ਫੋਕੇ ਫੈਂਟਰ ਮਾਰਦੇ ਸੀ, ਲੋਕ ਸਾਰੇ ਜਾ ਇਹਦੇ ਚੀਜ਼ਾਂ ਨੂੰ ਜਾਣ ਗਏ ਨੇ। ਔਰ ਅਗਲੀ ਤਿਆਰੀ ਜਿਹੜੀ ਇਹੀ ਕੰਮ ਜਿਹੜਾ ਪੰਜਾਬ 'ਚ ਹੋਣ ਵਾਲਾ। ਦਿੱਲੀ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ।
ਨੂੰ ਅੱਜ ਦਿੱਲੀ ਦੀ ਜਿੱਤ ਦੀ ਬਹੁਤ ਬਹੁਤ ਵਧਾਈ। ਅੱਜ ਅਸੀਂ ਨਾਭਾ ਸ਼ਹਿਰ ਦੇ ਵਿੱਚ ਦਿੱਲੀ ਦੀ ਜਿੱਤ ਕਰਕੇ ਜਗ੍ਹਾ ਜਗ੍ਹਾ ਲੱਡੂ ਵੰਡੇ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਪਟਾਕੇ ਚਲਾਏ ਜਾ ਰਹੇ ਨੇ। ਅੱਜ ਅਸੀਂ ਬੱਬੂ ਜੀ ਦੇ ਦਫ਼ਤਰ ਦੇ ਵਿੱਚ ਖੜੇ ਹਾਂ ਔਰ ਬੀਜੇਪੀ ਦੇ ਸਰਜੀਵਨ ਜੀ ਆਏ ਹੋਏ ਨੇ, ਖੁਸ਼ੀ ਮਨਾਈ ਜਾ ਰਹੀ ਹੈ।
ਸਰਜੀਵਨ ਜੀ ਆਏ ਹੋਏ ਨੇ।